ਆ ਨਹੀਂ ਨਿਕਲਦਾ ਨਾ ਬੈਲ ਦਾ ਯਾਰ, ਟਾਂਕੇ ਤੇ ਲੱਗਦੇ ਇੱਕ
ਨਾ ਨਿਕਲੂਗਾ ਆ ਲਿਖਦਾ ਉਹ।
ਟਾਂਕੇ ਹੈ।
ਨਾ ਇਹਦੀ ਇੰਟਰ ਕੇ
ਉੱਪਰ ਲੈ ਜੀ।
ਰੂਪ ਰੂਪ ਫੜੀ।
ਆਈ ਫੜਾ ਮੈਂ ਕਿਵੇਂ
ਪਾਣੀ ਦਾ ਪਵੇ ਨਾ ਜੀ, ਮੁੱਦੇ ਧਰ ਦੇ ਥੱਲੇ ਧਰ ਦੇ ਪਰਾਂ ਨੂੰ।
ਤੁਸੀਂ ਵੀਡੀਓ ਬਣਾ ਅੱਗੇ।
ਵੀਡੀਓ ਤੋਂ ਬਣਾ ਦੀ ਮੈਂ ਚਾੜਦੀ ਨੱਟ ਪੈ ਇਹ ਤਾਂ ਹੁਣ ਬਣਾਵੇ।
ਚੜਦੀ।
ਪੂਰਾ ਤਾਂ ਬਣਾ ਦੇ ਮੇਰੀ ਤੋਂ।
ਅਰੇ ਤੇਰੀ ਹੀ ਬਣਾਈਏ, ਸਾਰਾ ਪਿੰਡ ਦੇਖੇਗਾ।
ਸਤਨਾਮ ਵਾਹਿਗੁਰੂ, ਨਾਮ ਵਾਹਿਗੁਰੂ।
ਆਹੋ ਟਾਈਮ ਇਹ ਹੈ।
ਲੈ ਬਾਈ ਓਏ, ਲੈ ਬਾਈ ਫੜ ਪਹਿਲਾਂ।
ਹਾਲੇ ਗਏ ਨਹੀਂ ਇਸਕੀ ਉਸ ਪੇ ਲੈ ਵੀ।
ਐਲੇ ਵੀ ਨਿਕਲੂ ਆਈ ਇਹ।
ਹਾਂ, ਸਾਰਾ ਲਿਖੜਾ ਉਧਰ ਸਾਰੇ ਇਕੱਠੇ ਹੈਗੀ ਪਰ ਮੂਰਲੀ ਫੋਟੋ ਕਰ।
ਤੂੰ ਆਪਣੀ ਬਣਾ ਯਾਰ।
ਦੇਖੀ ਜੀ, ਖੜ ਜਾ, ਲੈ ਸੋਡੀ ਬਣਾ ਦਿੰਦੇ ਇਹਨੂੰ।
ਇਹ ਪਤਾ ਵੀ ਲੈਣਾ ਇਹਨਾਂ ਐ ਕੰਦਾ ਨਹੀਂ ਲੈਣਾ।
ਖਰਚਾ ਮੈਂ ਵੀ ਆਉਂ, ਮੈਂ ਆ ਫੋਟੋ ਕਢਾਉਣੀ ਆ ਅਮਰਜੀਤ ਆਇਆ
ਯਾ ਨਹੀਂ ਨਿਕੜਦੀ
ਬਣਾ ਲਈ ਫਿਰ, ਹੁਣ ਕਿਹੜਾ ਭੱਜਦੀ ਇਹ ਤੇ ਬਣਾ ਲਈ।
ਕਰੋ ਰੇ ਮੜੀ ਲਾਟ ਤੁਹਾਨੂੰ ਕਿਸੇ ਕੰਮ ਕਰ ਲਿਆ ਕਰੋ।
ਫੋਟੋ, ਨਹੀਂ ਨਿਕੜਦੀ ਨੁੱਕੜਦੀ ਹੈਗੀ।
ਹੋ ਜਾ, ਮੈਨੂੰ ਕਰਾ ਲੈਣ ਦੇ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਫੋਟੋ ਦੇ ਉਦੋਂ ਹੱਥ ਨੂੰ ਗੱਲ ਗਿਆ। ਫੜ ਕੇ ਲਾਵਾਂਗੇ, ਬੈਠ ਕੇ ਲਾਵਾਂਗੇ, ਐਂ ਲਾਈ।
ਲੈ ਅਮਰਜੀਤ, ਉਰਾਂ ਕਰੀ ਪੋਜ ਮੜਾ ਜਾ।
ਹਰ ਜੁਗ ਜੁਗ ਭਗਤ ਉਪਾਇਆ, ਪੈਜ ਰਖਦਾ ਆਇਆ। ਰਾਮ ਰਾਜੇ ਸਭਨਾ ਖਸ ਦੁਸ਼ਟ
ਲੈ ਤਾਂ ਵੀ ਹੱਥ ਲਾ ਮੇਰੇ
ਖੜ ਜੀ।
ਮਾਰਿਆ, ਪ੍ਰਹਿਲਾਦ
ਵੀ ਕਲਸ ਲਾਇਆ ਕਰੀ ਉਰਾਂ।
ਮੈਂ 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 ਤਾਂ ਸਾਫ਼ ਕਰੂੰਗਾ।
ਤਰਾਇਆ।
ਓਏ ਗਾਮ ਤੋਂ ਛੱਡ ਤਾਂ
ਕੱਲੀ ਟੌਰ ਨਹੀਂ ਬਣਾਉਂਦਾ ਤੇਰੇ ਵਾਂਗੂ।
ਅਹੰਕਾਰੀਆ ਨਿੰਦਕਾ ਪਿੱਛੇ ਨਾਮਦੇਉ ਮੁਖ
ਉਰਾਂ ਬਣਾ ਆਪਣੀ।
ਸਾਰੀਆਂ ਫੋਟੋ ਭੇਜਣੀਆਂ ਨੇ।
ਲਾਇਆ। ਜਨ ਨਾਨਕ ਐਸਾ ਹਰ ਸੇਵਿਆ, ਅੰਤ ਲਏ ਛਡਾਇਆ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਉਹ ਯਾਦਗਿਰੀ ਰਹਿ ਗਈ ਯਾਰ ਵੀ ਕਦੇ ਕਲਸ ਲਾਇਆ ਤਾਂ ਜਵਾਕਾਂ ਨੂੰ ਕਹਿਣ ਜੋਗੇ ਆ ਵੀ ਸਾਡੇ ਵਾਲਾ ਬੁੱਢਾ ਤਾਂ ਇੱਡੀ ਉੱਚੇ ਜਾ ਕੇ ਕਲਸ ਲਾਇਆ ਉਹਨੇ।
ਹੋਰ
ਸ਼ਲੋਕ ਮਹੱਲਾ ਪਹਿਲਾ। ਦੁਖੜਾ ਰੋਗ ਸੋਗ ਭਇਆ, ਜਾ ਸੁਖ ਦਾਨ ਨਾ ਹੋਈ।
ਬੁੜੀਆਂ ਨੇ ਕਹੀਆਂ ਭਣੋਈਆ ਬੁੜਾ ਹੋਇਆ ਵੀ ਨੀ ਟਿਕਦਾ, ਹੁਣ ਵੀ ਉੱਜਾ ਮਾਰੀ ਜਾਂਦਾ
ਤੂੰ ਕਰਤਾ ਕਰਨਾ ਨਾ ਦੂਜਾ, ਹਉ ਨਾ ਹੋਈ।
ਚੁੱਪ ਕਰ ਰਹੇ, ਚੁੱਪ ਕਰ, ਚੁੱਪ ਕਰ, ਬੋਲੇ ਨਾ, ਚੁੱਪ ਕਰ, ਮੇਰਾ ਉਹ ਰਿਕਾਰਡਿੰਗ ਹੋਈ ਗਈ।
ਹੈ। ਚਾਰਾ ਚਲਾ।
ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨ ਜਾਈ ਲਖਿਆ। ਰਹਾਉ। ਦਾਤ ਨ ਜੋਤ ਜੋਤ ਨ ਜਾਤਾ, ਅਕਲ ਕਲਾ ਭਰਪੂਰ ਰਹਿਆ।
ਨਿਉ ਘੁਮਾ ਦੇਖੀ, ਟੇਢਾ ਕਰ ਮੋਬਾਈਲ ਨੂੰ ਮਾਰਿਆ ਕਿ ਨਹੀਂ ਕਰਾ।
ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਨ ਕੀਤੀ ਸੋ ਭਾਰ ਪਾਇਆ।
ਬਹੁਤ
ਕਹੋ ਨਾਨਕ ਕਰ ਦੇਖੀਆਂ ਬਾਤਾਂ, ਜੋ ਕਿਛ ਕਰਨਾ ਸੋ ਕਰ ਰਹਿਆ।
ਤੇਰੀਆਂ ਬਾਤਾਂ
ਸੋ ਦਰ ਰਾਗ ਆਸਾ ਮਹੱਲਾ ਪਹਿਲਾ। ਇੱਕ ਓੰਕਾਰ ਸਤਿਗੁਰ ਪ੍ਰਸਾਦ।
ਬਿਨਾਂ ਨੈਟ ਤੋਂ ਫੋਟੋ ਆ ਜੂਗੀ,
ਹੂੰ
ਸੋ ਦਰ ਤੇਰਾ
ਬਿਨਾਂ ਨੈਟ
ਹਾਂ, ਫੋਟੋ ਤਾਂ ਵਿੱਚੇ ਰਹਿ ਗਈ।
ਆ ਜਾਏਗੀ।
ਕੀਹਾ ਸੋ ਕਰ ਕੇਹਾ, ਜਿਤ ਵੈ ਸਰਬ ਸਮਾਲੇ।
ਉਹ ਤਾਂ ਚੱਲੇਗਾ ਤੇਰਾ ਵੀਡੀਓ ਤੋਂ।
ਬਾਜੇ ਤੇਰੇ ਨਾਦ ਅਨੇਕ ਅਸੰਖਾ।
ਥੱਲੇ ਭੇਜ ਦੂਗਾ, ਭੇਜ ਦੂਗਾ,
ਕੇਤੇ ਤੇਰੇ ਪਾਵਨਹਾਰੇ, ਕੇਤੇ ਤੇਰੇ ਰਾਗ ਪ੍ਰੀ ਸੋ ਕਹੀਐ, ਕੇਤੇ
ਮੈਂ ਤੋਂ ਲੈ ਜਾਂਗੇ ਆਪਾਂ ਫੋਟੋ।
ਪਾ ਦੂਗਾ।
ਤੇਰੇ ਗਾਵਨਹਾਰੇ।
ਆ ਫੱਟੀ ਤੋਂ ਤਾਰ ਦੇ ਹੇਠਾਂ ਬਣ ਗਈ ਬਾਈ। ਲੈ ਬਣਾ ਦੁਬਾਰਾ, ਵਧੀਆ ਹੀ ਸਾਫ ਜੀ ਖਿੱਚੀ ਮੇਰੀ ਤੇ ਨਿਸ਼ਚਿਤ।
ਗਾਵਨ ਤੁਧਨੋ ਪਵਨ ਪਾਣੀ ਬੈਸੰਤਰ, ਗਾਵੈ ਰਾਜਾ ਧਰਮ ਦੁਆਰੇ।
ਹੋਰ ਫੋਟੋ ਕਢਾਵਾਂਗੇ ਯਾਰ, ਸੀਸੇ ਮੈਂ ਲਵਾਵਾਂਗੇ ਸੁੱਖ ਰੱਖ ਮਾਰੇ।
ਗਾਵਨ ਤੁਧਨੋ ਸੁਖ ਦੁਖ ਸੁਖ ਚਾਨਣ, ਲਿਖ ਲਿਖਿਆ ਕਰਮ ਵਿਚਾਰੇ। ਗਾਵਨ ਤੁਧਨੋ।